ਕਰਨਾ ਕੀ ਏ, ਕੋਰਟ ਮੈਰਿਜ ਕਰਾਉਨੇ ਆ। ਮੇਰਾ ਨਾ ਇੱਕ ਯਾਰ ਏ, ਉਹਦੇ ਵੀ ਘਰ ਦੇ ਨਹੀਂ ਮੰਨਦੇ ਤੇ ਉਹਨੇ ਵੀ ਕੋਰਟ ਮੈਰਿਜ ਕਰਾਈ। ਉਹਦੇ ਕੋਲ ਪੁੱਛਦਾ ਹਨਾ ਵੀ ਕਿੱਦਾਂ ਕਿੱਦਾਂ ਕਰਨਾ ਹੈ। ਪਰ ਇੱਕ ਗੱਲ ਹੈ, ਜੇ ਮੈਂ ਉਹਦੇ ਨਾਲ ਗੱਲ ਕੀਤੀ ਨਾ, ਇਹ ਨਾ ਹੋਵੇ ਸਾਡੇ ਪਿੰਡ ਪਤਾ ਲੱਗ ਜੇ। ਤੂੰ ਇਦਾਂ ਕਰ ਹਾਂ, ਤੇਰੀ ਜਿਹੜੀ ਸਹੇਲੀ ਰਮਨ ਸੀ ਨਾ, ਉਹਨੇ ਬਾਹਰ ਜਾਣਾ ਵਾ ਤੇ ਕੋਰਟ ਮੈਰਿਜ ਉਹਨਾਂ ਕਰਾਈ ਏ, ਉਹਨੂੰ ਪੁੱਛਾਂ ਵੀ ਕਿੱਦਾਂ ਕਿੱਦਾਂ ਕੀ ਕੀ ਚੀਜ਼ਾਂ ਚਾਹੀਦੀਆਂ ਨੇ।
ਲਿਓ।
ਸਾਰਾ ਪੁੱਛ ਲਈ। ਇੱਕ ਕੰਮ ਕਰੀ, ਉਹਨੂੰ ਦੱਸੀ ਨਾ ਵੀ ਆਪਾਂ ਕਿੱਥੇ ਆ।
ਕੋਈ ਨੀ। ਹੈਲੋ। ਹਾਂ, ਮੈਂ ਨਵ ਬੋਲਣ ਡਈ ਹਾਂ। ਹਾਂ, ਠੀਕ ਹੈ ਸਭ ਕੁਛ। ਮੈਂ ਨਾ ਤੈਨੂੰ ਪੁੱਛਣਾ ਸੀ ਵੀ ਕੋਰਟ ਮੈਰਿਜ ਵਾਸਤੇ ਕਿਹੜੇ ਕਿਹੜੇ ਕਾਗਜ਼ ਚਾਹੀਦੇ ਨੇ। ਯਾਰ ਤੈਨੂੰ ਕੀ ਦੱਸਾਂ, ਤੈਨੂੰ ਪਤਾ ਹੀ ਹੈ ਮੇਰੇ ਘਰ ਦੇ ਮੰਨਦੇ ਨਹੀਂ ਸੀ। ਕੋਈ ਹੋਰ ਮੁੰਡਾ ਵੇਖਿਆ ਸੀ ਉਹਨਾਂ ਨੇ ਮੇਰੇ ਵਾਸਤੇ, ਉੱਥੇ ਮੇਰਾ ਵਿਆਹ ਕਰਨ ਦੇ ਸੀ। ਤੇ ਮੈਂ ਘਰੋਂ ਭੱਜ ਆਈ ਹਾਂ ਹੁਣ ਪਿੰਦਰ ਦੇ ਨਾਲ। ਇਹ ਨਹੀਂ ਮੈਂ ਤੈਨੂੰ ਦੱਸ ਸਕਦੀ ਮੈਂ ਕਿੱਥੇ ਆ, ਤੇ ਤੂੰ ਮੈਨੂੰ ਦੱਸ ਵੀ ਕਿਹੜੀ ਕਿਹੜੀ ਚੀਜ਼ ਚਾਹੀਦੀ ਹੈ। ਅੱਛਾ। ਠੀਕ ਠੀਕ ਆ। ਚੱਲ ਕੋਈ ਨਹੀਂ, ਠੀਕ ਆ। ਤੇ ਮੇਰੀ ਗੱਲ ਸੁਣ ਧਿਆਨ ਨਾਲ, ਕਿਸੇ ਨੂੰ ਦੱਸੀ ਨਾ। ਵੇਲਾ ਮੈਂ ਤੇਰੇ ਤੇ ਕਿੰਨਾ ਵਿਸ਼ਵਾਸ ਕਰਕੇ ਤੈਨੂੰ ਫੋਨ ਕੀਤਾ ਵਾ, ਤੇ ਹੁਣ ਕਿਸੇ ਨੂੰ ਕੁਝ ਦੱਸੀ ਨਾ, ਠੀਕ ਆ? ਚੱਲ ਚੰਗਾ, ਠੀਕ ਆ।
ਕਿੱਦਾਂ, ਪੁੱਛ ਲਿਆ ਸਾਰਾ ਕੁਝ?
ਹਾਂਜੀ, ਪੁੱਛ ਲਿਆ।
ਅੱਛਾ, ਤੇ ਮੈਨੂੰ ਇਹ ਦੱਸ, ਆਹ ਸੋਨੇ ਦੀ ਏ?
ਹਾਂਜੀ।
ਇਹ ਵੀ ਲਾ ਦੇ, ਇੱਧਰ ਫੜਾ। ਤੇ ਤੈਨੂੰ ਕਹੇ ਸੋਨਾ ਲੈ ਕੇ ਲਿਆਂਦਾ ਕਿ ਨਹੀਂ?
ਲਿਆਂਦਾ ਵਾ ਮੈਂ। ਤੁਸੀਂ ਕੁਝ ਨਹੀਂ ਲੈ ਕੇ ਆਏ ਆਪਣੇ ਨਾਲ, ਇਦਾਂ ਹੀ ਆਏ ਹੋ ਹੱਥ ਲਮਕਾਉਂਦੇ।
ਉਹ ਮੈਂ ਕੀ ਲਿਆਉਣਾ ਸੀ? ਜੇ ਲਿਆਉਂਦਾ ਤੇ ਘਰ ਸ਼ੱਕ ਹੋਏ ਨਾ ਸੀ। ਤੇ ਪੈਸੇ ਪੂਸੇ?
ਪੈਸੇ ਲਿਆਂਦੇ ਥੋੜੇ ਜਿਹੇ।
ਥੋੜੇ ਜਿਹੇ ਕਿੰਨੇ ਕੁ?
4-5 ਹਜ਼ਾਰ ਰੁਪਈਆ ਹੀ।
ਉਹ 4-5 ਹਜ਼ਾਰ ਨੂੰ ਕਰਨੇ, ਤੈਨੂੰ ਮੈਂ ਕਿਹਾ ਜਿੰਨੇ ਹੈਗੇ ਚੁੱਕ ਲਿਆਈ।
ਤੇ ਮੈਂ ਹੁਣ ਉਹਨਾਂ ਨੂੰ ਕੀ ਆਂਦੀ ਵੀ ਪਹਿਲਾਂ ਮੈਨੂੰ ਪੈਸੇ ਕਢਾ ਕੇ ਲਿਆ ਦਿਓ, ਮੈਂ ਸਵੇਰੇ ਭੱਜਣਾ ਵਾ।
ਸੋਨਾ ਕਿੰਨਾ ਕੁ ਹੈ?
ਜਿੰਨੇ ਹੈਗੇ ਹੁਣ ਲੈ ਆਈ ਆ, ਹੈਗਾ ਏ ਥੋੜਾ ਬਹੁਤਾ, ਸਰ ਜਾਣਾ ਆਪਣਾ।
ਵੇਖ ਲੈ।
ਸਰ ਜੇਗਾ।
ਪੈਸੇ ਦਾ ਕੰਮ ਹੈ ਹੁਣ ਗਾਂ।
ਤੇ ਤੁਸੀਂ ਕੁਝ ਵੀ ਨਹੀਂ ਹੈਗਾ ਤੁਹਾਡੇ ਹੱਥ ਵੱਸ।
ਉਹ ਨਵਦੀਪ, ਜਿੱਥੇ ਜਾਣਾ ਮੁੜ ਕੇ ਉੱਥੇ ਜਾ ਕੇ ਵਰਤਣੇ ਨਹੀਂ ਉਹ ਘਰ। ਜੇ ਮੈਂ ਲਿਆਉਂਦਾ ਘਰੋਂ ਤੇ ਮੰਮੀ ਨੇ ਤਾਂ ਉਸੇ ਵੇਲੇ ਮੈਨੂੰ ਫੜ ਲੈਣਾ ਸੀ। ਇੱਧਰ ਵੇਖ, ਹੁਣ ਤੂੰ ਆਪਣਾ ਮੂਡ ਸਹੀ ਕਰ। ਇਹ ਵੇਖ ਵੀ ਆਪਾਂ ਹੁਣ ਉੱਥੇ ਜਾਣਾ ਚੰਡੀਗੜ੍ਹ, ਨਾਲੇ ਘੁੰਮਾ ਫਿਰਾਂਗੇ, ਹਨਾ?
ਘੁਮਾਉਣ ਫਿਰਾਉਣ ਜੋਗੇ ਪੈਸੇ ਹੈਗੇ ਜੇ?
ਯਾਰ ਤੂੰ ਭੌਂ ਝੌਂ ਕੇ ਪੈਸੇ ਤੇ ਹੀ ਆਉਣੀ ਆ, ਕੋਈ ਗੱਲ ਚੱਜ ਨਾ ਕਰ।
ਪਰ ਪਿੰਦਰ, ਮੈਨੂੰ ਬੜੀ ਫਿਕਰ ਹੋਣ ਮੇਰੇ ਘਰਦਿਆਂ ਦੀ। ਮੇਰਾ ਦਿਲ ਕਰਦਾ ਵਾਪਸ ਚੱਲ ਜਾ।
ਜਾ ਚੱਲ ਜਾ, ਤੈਨੂੰ ਵੜਨ ਦੇਣਗੇ ਹੁਣ ਉਹ? ਉਹਨਾਂ ਵੱਢ ਛੱਡਣਾ ਤੈਨੂੰ।
ਉਹਨਾਂ ਨੂੰ ਕਿਹੜਾ ਪਤਾ ਵਾ ਮੈਂ ਕਿੱਥੇ ਗਈ ਆ ਤੇ ਕਿੱਥੇ ਨਹੀਂ ਗਈ।
ਨਾ, ਏਡੇ ਉਹ ਨਿਆਣੇ ਹੈਗੇ, ਪਤਾ ਨਹੀਂ ਲੱਗਣਾ ਜਿਹੜਾ ਉਹਨਾਂ ਨੂੰ। ਹੁਣ ਚੁੱਪ ਕਰਕੇ ਨਾ ਤੇ ਮੇਰੇ ਨਾਲ ਆ ਕੇ ਮੇਰਾ ਸਾਥ ਦੇ। ਬਾਕੀ ਜੇ ਲੋੜ ਪਏਗੀ ਨਾ ਪੈਸਿਆਂ ਦੀ, ਮੈਂ ਮੰਗਾ ਲੈਣੇ, ਮੇਰੇ ਯਾਰ ਦੋਸਤ ਬਥੇਰੇ ਨੇ, ਉਹਨਾਂ ਕੋਲ ਪਵਾ ਲਾਂਗੇ। ਤੇ ਚੱਲੀਏ ਹੁਣ?
ਚਲੋ।
ਚੱਲ। ਹਾਂ, ਮੂੰਹ ਨਾ ਹੁਣ ਲਟਕਾਈ, ਖੁਸ਼ ਖੁਸ਼ ਰਹੀਂ।
ਮੰਮੀ, ਮੈਂ ਤੇ ਉੱਥੇ ਬਾਥਰੂਮ 'ਚ ਵੇਖਿਆ ਵਾ, ਹੈ ਨਹੀਂ ਆ ਉੱਥੇ ਨਵ।
ਨਵ ਹੈ ਨਹੀਂ? ਉੱਥੇ ਹਵੇਲੀ ਵੇਖਣੀ ਨਹੀਂ ਤੇ ਕੋਠੇ ਤੇ ਨਾ ਗਈ ਹੋਏ।
ਆਵਾਜ਼ਾਂ ਮਾਰੀਆਂ ਸੀ ਮੈਂ, ਪਰ ਹੈ ਨਹੀਂ। ਆਵਾਜ਼ ਤੇ ਹੁੰਦੀ ਤੇ ਉਹਨੇ ਆਵਾਜ਼ ਨਹੀਂ ਦੇ ਦੇਣੀ।
ਹਾਏ ਹਾਏ, ਨਵ ਨੇ ਕਿੱਥੇ ਜਾਣਾ ਈ, ਇੱਥੇ ਹੀ ਹੋਣੀ ਹੈ। ਚਲ ਲਿਆ, ਮੈਂ ਵੇਖ ਕੇ ਆਉਂਦੀ ਹਵੇਲੀ ਵੱਲ। ਪੀ ਲੈ ਤੂੰ ਚਾਹ। ਹਾਏ, ਸ਼ੈਤਾਨ ਕਿੱਧਰ ਨੂੰ ਚਲ ਗਈ? ਹਾਏ ਹਾਏ, ਆਹ ਅਲਮਾਰੀ ਵੀ ਖੁੱਲੀ ਹੈ। ਹੈਂ, ਇੰਨਾ ਖਲਾਰਾ ਪਿਆ। ਸ਼ਰਨ, ਨੀ ਸ਼ਰਨ!
ਹਾਂਜੀ ਮੰਮੀ ਜੀ।
ਪੁੱਤ, ਅਲਮਾਰੀ ਤੇਰੀ ਖੁੱਲੀ, ਜੇ ਭਲਾ ਚੂਹਾ ਵੜ ਜਾਂਦਾ, ਸਾਰਾ ਕੁਝ ਟੁੱਕ ਛੱਡਣਾ ਸੀ ਨਾ ਉਹਨੇ।
ਤੇ ਮੈਨੂੰ ਹੁਣ ਮੰਮੀ ਜੀ ਕੀ ਪਤਾ ਵਾ, ਸਵੇਰੇ ਤੁਸੀਂ ਮੈਨੂੰ ਉਠਾਇਆ ਤੇ ਮੈਂ ਵੀ ਉਦਾਂ ਹੀ ਬਾਹਰ ਚਲ ਗਈ, ਮੈਂ ਵੀ ਨੀ ਧਿਆਨ ਮਾਰਿਆ।
ਕਮ ਸੇ ਕਮ ਇੰਨਾ ਤੇ ਵੇਖ ਲਿਆ ਕਰ ਵੀ ਬੰਦਾ ਬੰਦ ਤਾਂ ਕਰ ਜਾਵੇ ਚੀਜ਼। ਤੂੰ ਵੀ ਓਦਾਂ ਨਾ ਆਪਣਾ ਧਿਆਨ ਨਹੀਂ ਦਿੰਦੀ ਹੈਗੀ, ਚੀਜ਼ਾਂ ਜਦੋਂ ਟੁੱਕ ਜਾਂਦੀਆਂ ਫਿਰ ਤੂੰ ਮੇਰੇ ਕੋਲ ਨਵੀਆਂ ਮੰਗਣ ਡਹਿ ਪੈਂਦੀ ਆ।
ਇੰਨਾ ਖਲਾਰਾ ਰੱਖਿਆ। ਚੱਲ ਮੈਂ ਚੁੱਕ ਲੈਣੀ ਖਲਾਰਾ।
ਕੁਛ ਨਹੀਂ ਹਾਲ ਉਹਦਾ ਨਿਆਣੇ ਦਾ, ਆਪਣੀਆਂ ਮਰਜ਼ੀਆਂ ਕਰਦੇ ਜੇ। ਜੇ ਥੋੜਾ ਬਹੁਤਾ ਟਾਈਮ ਨਾਲ ਹੱਥ ਵੱਜਾ ਹੋਏ, ਐ ਜਿੱਦਾਂ ਗੁੱਛੂ ਕਰ ਕਰ ਰੱਖੀ ਜਾਨੀ।
ਮੰਮੀ ਜੀ, ਮੇਰਾ ਸੋਨਾ ਕਿੱਥੇ ਆ?
ਦੱਸ ਮੈਨੂੰ ਤੇਰੇ ਸੋਨੇ ਦਾ ਕੀ ਪਤਾ, ਤੈਨੂੰ ਪਤਾ ਕਿ ਮੈਨੂੰ ਕੀ ਪਤਾ?
ਹੈ ਨਹੀਂ ਆ ਇੱਥੇ, ਵੇਖੋ, ਇੱਥੇ ਪਿਆ ਹੁੰਦਾ ਵਾ।
ਉਹ ਚੱਜ ਨਾਲ ਵੇਖ ਜਾਣਾ ਕਿੱਥੇ ਆ, ਆਪਣੀਆਂ ਗਲਤੀਆਂ ਨਹੀਂ ਮੰਨਦੀ।
ਵੇਖੋ ਤੁਸੀਂ ਆਪੇ ਵੇਖੋ ਹਾਂ।
ਜਿੱਥੇ ਰੱਖਿਆ ਹੁਣ ਤੈਨੂੰ ਪਤਾ।
ਇੱਥੇ ਪਿਆ ਹੁੰਦਾ ਸਾਹਮਣੇ ਤੇ ਕਿਤੇ ਵੀ ਹੈ ਨਹੀਂ ਆ।
ਚੇਤਾ ਕਰ ਕਿਤੇ ਹੋਰ ਤੇ ਨਾ ਰੱਖਿਆ ਹੋਵੇ।
ਨਹੀਂ, ਹੋਰ ਨਹੀਂ ਕਿਤੇ ਰੱਖਿਆ, ਮੈਂ ਇੱਥੇ ਰੱਖਿਆ ਹੁੰਦਾ ਵਾ।
ਭੈਣਾ, ਮੈਨੂੰ ਨਹੀਂ ਪਤਾ, ਆਪੇ ਚੀਜ਼ ਰੱਖ ਲਿਆ ਕਰ ਤੇ ਆਪੇ ਮੁੜ ਕੇ ਕਿਸੇ ਦਾ ਨਾਂ ਲਾ ਲਿਆ ਕਰ।
ਉਹ ਕੀ ਗੱਲ ਹੋ ਗਈ ਆ?
ਹੁਣ ਆਂਦੀ ਮੇਰਾ ਸੋਨਾ ਨਹੀਂ ਲੱਭਣ ਡਿਆ ਹੈਗਾ।
ਹੈਂ?
ਸੋਨਾ ਨਹੀਂ ਲੱਭਣ ਡਿਆ ਹੈਗਾ।
ਕਿੱਥੇ ਰੱਖਿਆ ਸੀ?
ਪਤਾ ਨਹੀਂ, ਮੈਂ ਤੇ ਇੱਥੇ ਰੱਖਦੀ ਆ ਡੈਡੀ ਜੀ, ਹੈ ਨਹੀਂ ਸਾਹਮਣੇ ਕਿਤੇ ਵੀ ਹੈ ਨਹੀਂ ਆ।
ਸੋਨਾ ਹੈ ਨਹੀਂਗਾ?
ਆ ਕੱਪੜੇ ਕਿਹਨੇ ਖਿਲਾਰੇ ਆ?
ਆਹ ਤੇ ਜਦੋਂ ਮੈਂ ਆਈ ਆ ਤੇ ਅਲਮਾਰੀ ਖੁੱਲੀ।
ਕੱਪੜੇ ਮੈਂ ਅਲਮਾਰੀ ਖੋਲੀ ਆ ਮੰਮੀ ਨੇ ਤੇ ਉਹ ਥੱਲੇ ਟੰਗੇ ਸੀਗੇ।
ਉਹ ਸੋਨੇ ਦੀ ਛੱਡੋ, ਕੁੜੀ ਕਿੱਥੇ ਆ?
ਕੁੜੀ ਤੇ ਮੈਂ ਵੇਖੀ ਇੱਧਰ ਉੱਧਰ, ਮੈਨੂੰ ਕਿਤੇ ਦਿਖੀ ਨੀ ਗੀ। ਤੂੰ ਏਦਾਂ ਕਰ ਹਾਂ
ਦਿਖੀ ਨਹੀਂ ਕਿਤੇ?
ਡੈਡੀ, ਕੱਪੜੇ ਵੀ ਖਿਲਰੇ ਆ, ਸੋਨਾ ਵੀ ਹੈ ਨੀਗਾ।
ਜਾ।
ਤੇ ਅੱਜ ਤੁਸੀਂ ਇੱਕ ਹਿਸਾਬ ਲਾਓ ਵੀ ਤੁਸੀਂ ਸਾਰੇ ਜਾਣੇ ਸਵੇਰੇ ਲੇਟ ਉੱਠੇ ਹੋ, ਸਿਰ ਪੀੜ ਸਾਰਿਆਂ ਦੀ ਹੋਈ ਆ ਨਾ। ਮੈਨੂੰ ਤੇ ਲੱਗਦਾ ਵੀ ਉਹ ਕਰ ਗਈ ਉਹ ਕੰਮ ਆਪਣਾ, ਰੋਲ ਗਈ ਉਹ
ਹਾਏ ਹਾਏ,
ਕਾਹਦਾ ਕੰਮ ਕਰ ਗਈ ਓਏ?
ਮਿੱਟੀ 'ਚ ਉਹ ਨਿਕਲ ਗਈ ਉਹ ਕਿਸੇ ਦੇ ਨਾਲ।
ਕੌਣ?
ਨਵ, ਹੋਰ ਕੌਣ ਆ?
ਉਹ ਜਾ ਕੰਮ ਕਰ, ਜ਼ਬਾਨ ਨੂੰ ਲਗਾਮ ਦੇ
ਕੋਈ ਚੱਜ ਦੀ ਗੱਲ
ਤੇ ਕਿੱਥੇ ਜਾਣਾ ਸੋਣਾ, ਕਿੱਥੇ ਜਾਣਾ ਫਿਰ?
ਆਪਣੀ ਨੂੰ।
ਮੈਂ ਕੋਈ ਚੱਜ ਦੀ ਗੱਲ ਕਰ, ਇੰਨੀ ਉੱਚੀ ਡਿਆ ਭੌਂਕਣ, ਕੋਈ ਸੁਣ ਲੇਗਾ, ਬਦਨਾਮੀ ਕਰਾ ਦੇਗਾ ਸਾਡੀ।
ਉਹ ਮੈਨੂੰ ਉਹਦੇ ਲੱਛਣ ਲੱਗਦੇ ਸੀ ਮੰਮੀ, ਪਹਿਲੇ ਹੀ ਇਦਾਂ ਦੇ ਲੱਗਦੇ ਸੀ।
ਆਹੋ।
ਠੀਕ ਆ, ਮੈਂ ਉਹਨੂੰ ਜੋ ਕਹਿਣਾ, ਤੁਸੀਂ ਕਹਿੰਦੇ ਵੀ ਕੁੜੀ ਦੇ ਦਿਵਾਲੇ ਰਹਿੰਦਾ, ਕੁੜੀ ਦੇ ਦਿਵਾਲੇ ਰਹਿੰਦਾ। ਲੱਭ ਲਓ ਫਿਰ ਜਿੱਥੋਂ ਲੱਭਦੀ ਹੁਣ।
ਤੂੰ ਏਦਾਂ ਕਰ, ਜਾ ਆਪਣੇ ਆਂਢ ਗੁਆਂਢ ਚਾਚੇ ਤਾਏ ਦੇ ਘਰ ਜਾ, ਵੇਖ ਕੇ ਆ
ਹੱਦ ਹੋ ਗਈ ਯਾਰ, ਤੂੰ ਕਿਹੜੀਆਂ ਗੱਲਾਂ ਕਰੀ ਜਾਣ ਡਿਆ? ਸਾਡੀ ਕੁੜੀ ਇਦਾਂ ਦੀ ਦੱਸ,
ਤੇ ਦੱਸੀ ਨਾ ਕਿਸੇ ਨੂੰ।
ਲੱਭ ਲਓ ਫਿਰ, ਸੋਨਾ ਵੀ ਕਿਹਾ ਵਾ, ਸਾਰਾ ਕੁਝ ਗਿਆ ਵਾ। ਮੈਂ ਪੁੱਛ ਲੈਣਾ ਕਿਤੇ ਨਾ ਕਿਤੇ, ਕਰ ਲੈਣਾ ਫੋਨ ਫਾਨ। ਬਾਕੀ ਤੁਸੀਂ ਜਿੱਥੇ ਲੱਭਣਾ ਉਹ ਲੱਭੋ।
ਹਾਏ ਨਾ, ਸਾਡੀ ਨੀ ਕਿਤੇ ਕੁੜੀ ਇੰਨੀ ਅਕਲ ਵਾਲੀ, ਇਹੋ ਜਿਹੀ ਤਾਂ ਗੱਲ ਹੈ ਹੀ ਨਹੀਂ।
ਇਦਾਂ ਨਹੀਂ ਥੋੜਾ ਗੱਲ ਹੋ ਸਕਦੀ ਹੈ।
ਆ ਮੁੰਡੇ ਨੇ ਸਗੋਂ ਸ਼ੱਕ ਪਾਤਾ ਵਾ।
ਉਹ ਚੱਲ ਆਣ ਕੇ ਵੇਖੋ ਤਾਂ ਸਹੀ, ਘਰ ਕੋਈ ਕੰਮ ਕਾਰ ਨਾ ਉਧਰ ਕਰਦੀ ਹੋਏ ਕਿਤੇ ਮੱਝਾਂ ਵਾਲੇ ਪਾਸੇ।
ਉਹ ਮੈਂ ਤਾਂ ਸਾਰੇ ਵੇਖ ਆਈ ਆ, ਕੀ ਪਤਾ ਆਪਣੀ ਚਾਚੀ ਵੱਲ ਨਹੀਂ ਜਾ ਕੇ ਬਹਿ ਗਈ ਸ਼ਦੈਨ ਜਾਈ।
ਤੇ ਜਾ ਹੌਲੀ ਹੌਲੀ ਪਤਾ ਕਰਕੇ ਆ ਕਿਸੇ ਨਾਲ ਤਰੀਕੇ ਨਾਲ।
ਘੱਲਿਆ ਤਾਂ ਹੈਗਾ ਮੁੰਡੇ ਨੂੰ, ਹੁਣ ਜੇ ਮੈਂ ਵੀ ਗਈ ਉਹਨਾਂ ਨੂੰ ਸ਼ੱਕ ਪੈ ਜਾਏਗਾ ਵੀ ਖਰੇ ਕੁੜੀ ਨੂੰ ਕਿਉਂ ਲੱਭਣ ਡੇ।
ਉਹ ਮਾੜਾ ਮੋਟਾ ਬਾਹਰ ਅੰਦਰ ਫਿਰ ਕੇ ਤੇ ਵੇਖੋ ਨਾ, ਏਡਾ ਕਿਸੇ ਨੂੰ ਪੁੱਛੋ, ਉਦਾਂ ਤੇ ਪਤਾ ਕਰੋ ਕਿਤੇ ਸ਼ਹਿਰ ਕਿਤੇ ਆਂਢ ਗੁਆਂਢ ਕਿਸੇ ਨਾਲ ਗੱਲੀ ਪਈ ਹੋਏ।
ਚੱਲ ਮੈਂ ਵੀ ਜਾਨੀ ਆ, ਇੱਧਰਲੇ ਮਹੱਲੇ ਜਾਨੀ ਆ, ਮੁੰਡੇ ਨੇ ਇੱਧਰ ਘੱਲਤਾ ਵਾ। ਮੈਂ ਜਾਨੀ ਆ, ਤੁਸੀਂ ਨਾ ਬਾਹਰ ਰੌਲੀ ਨਾ ਪਾਇਓ।
ਹੁਣ ਇਹ ਤਾਂ ਹੈ ਨਹੀਂ ਵੀ ਉਹ ਦਿਨ ਚੜ੍ਹਦੇ ਕਿਤੇ ਕਾਲਜ ਚਲ ਗਈ ਆ, ਇਹੋ ਜਿਹੀ ਗੱਲ ਨਹੀਂ ਕੋਈ।
ਮੈਨੂੰ ਵੀ ਇਹੋ ਸ਼ੱਕ ਪੈਣ ਡਿਆ ਵਾ ਤੇ ਲੈ ਗਈ ਅੰਤਰੀ ਜੇ ਸੋਨਾ ਵੀ ਲੈ ਗਈ ਆ ਮੇਰੇ ਨਾਲ ਤੇ ਕੱਪੜੇ ਕੁਪੜੇ ਵੀ ਖਿਲਾਰ ਗਈ ਆ। ਮੈਂ ਉਹਨੂੰ ਸੁਣਿਆ ਵੀ ਸੀਗਾ ਕੋਠੇ ਤੇ, ਮੰਮੀ ਨੂੰ ਵੀ ਦੱਸਿਆ ਸੀਗਾ। ਮੰਮੀ ਵੀ ਆਪਣੀਆਂ ਮਾਰਦੀ ਆ ਵੀ ਨਾ ਮੇਰੀ ਕੁੜੀ ਨਹੀਂ ਏਦਾਂ ਕਰ ਸਕਦੀ, ਉਹ ਕਰਕੇ ਗਈ ਹੈ ਸਭ ਕੁਝ, ਇਹਨੂੰ ਮੰਨਣ ਨਾ ਮੰਨਣ।
ਹਾਏ, ਘਬਰਾਹਟ ਜੀ ਹੋਣ ਡਈ ਆ, ਬਾਹਰ ਜਾ ਕੇ ਵੇਖਾਂ। ਇਹ ਵੀ ਨਹੀਂ ਆਉਣ ਡਏ, ਪਤਾ ਨਹੀਂ ਕਿੱਥੇ ਜਾ ਕੇ ਬਹਿ ਗਏ ਆ। ਮੈਂ ਤੇ ਕਿਹਾ ਚੱਲ ਬੰਬੀ ਤੱਕ ਫੇਰਾ ਮਾਰ ਕੇ ਆਓ, ਬੰਦਾ ਆਣ ਕੇ ਕੁਛ ਨਾ ਕੁਛ ਦੱਸ ਹੀ ਦਿੰਦਾ ਵਾ। ਹਾਏ, ਹੁਣ ਕਰਾਂ ਤੇ ਕਰਾਂ ਕੀ, ਨਾ ਮੈਨੂੰ ਚੈਨ ਆਉਣ ਡਿਆ ਨਾ ਹੋਰ। ਭਲਾ ਮੁੰਡੇ ਨੂੰ ਫੋਨ ਲਾਉਣੀ ਆ। ਹਾਏ, ਚੁੱਕ ਲਾ ਫੋਨ ਪੁੱਤ, ਫੋਨ ਕਿਉਂ ਨਹੀਂ ਚੁੱਕਦਾ ਤੂੰ? ਅੰਤਰੀ ਟੈਨਸ਼ਨ ਵਧੀ ਜਾਣ ਡਈ ਮੇਰੀ। ਆ ਗਏ ਜੇ? ਕਿੱਥੇ ਆ ਮੁੰਡਾ?
ਲੱਗਾ ਕੋ ਪਤਾ ਹੈ? ਉਹ ਮੈਂ ਤਾਂ ਬੰਬੀ ਬੁੰਬੀ ਤੇ ਵੇਖ ਕੇ ਆਇਆ, ਉੱਥੇ ਕਿਤੇ ਵੀ ਨਹੀਂਗਾ।
ਮੈਨੂੰ ਕਿੱਥੇ ਲੱਭਣਾ ਵਾ? ਹਾਏ, ਬੰਬੀ ਤੇ ਕਿਤੇ ਵੀ ਨਹੀਂਗਾ।
ਨਾ, ਉਹ ਪਰਲੇ ਬਾਹਰਲਿਆਂ ਦੀ ਬੰਬੀ ਤੇ ਵੀ ਗਿਆ ਸੀ ਮੈਂ, ਉੱਥੇ ਮੁੰਡੇ ਨੂੰ ਚੱਲਣੇ ਨਹਾਉਣ ਨੂੰ, ਉੱਥੇ ਵੀ ਹੈ ਨਹੀਂਗਾ।
ਮੇਰੀ ਗੱਲ ਸੁਣੋ, ਫਿਰ ਚੱਲ ਕਿੱਥੇ ਗਿਆ ਵਾ?
ਉਹ ਮੈਨੂੰ ਕੀ ਪਤਾ, ਕਿਤੇ ਮਾਸੀ ਮੂਸੀ ਨੂੰ ਫੋਨ ਕਰਕੇ ਤੇ ਉਹਦੀ ਨੂੰ।
ਮਾਸੀ ਨੂੰ ਫੋਨ ਮੈਂ ਕੀ ਕਰਾਂ? ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਅੱਗੇ ਨਹੀਂ ਪਿੱਛੇ ਨਹੀਂ, ਤੇ ਅੱਜ ਕਿੱਥੋਂ ਘਰੋਂ ਨਿਕਲ ਗਿਆ ਟਾਈਮ ਦੇ ਨਾਲ ਹੀ ਇਹ।
ਉਹ ਚੱਲ ਕੋਈ ਗੱਲ ਨਹੀਂ, ਐਵੇਂ ਮਨ ਨਾ ਹੌਲਾ ਕਰ, ਕੋਈ ਗੱਲ ਨਹੀਂ।
ਇਹਦੇ ਯਾਰਾਂ ਦੋਸਤਾਂ ਤੋਂ ਪਤਾ ਕਰੋ ਹਾਂ ਕਿਤੇ।
ਯਾਰਾਂ ਦੋਸਤਾਂ ਨੂੰ ਦੱਸਣੀ ਗੱਲ ਕਿੱਥੇ ਗਿਆ ਕਿੱਥੇ ਨਹੀਂ।
ਹੋਰ ਇਹ ਕਿੱਥੇ ਜਾ ਸਕਦਾ ਵਾ?
ਉਹਦਾ ਆਪਣਾ ਦਿਮਾਗ ਨਹੀਂ ਕੰਮ ਕਰਦਾ, ਮੈਂ ਘਰ ਦੱਸਾਂ ਫੋਨ ਕਰਕੇ।
ਹੁਣ ਤੇ ਮੈਨੂੰ ਟੈਨਸ਼ਨ ਹੋਣ ਡੈ ਪਈ ਜ਼ਿਆਦਾ, ਕਿੰਨਾ ਟਾਈਮ ਹੋ ਗਿਆ ਵਾ, ਅਜੇ ਤੱਕ ਘਰ ਨਹੀਂ ਆਇਆ ਤੇ ਨਾ ਹੀ ਫੋਨ ਚੁੱਕਦਾ ਵਾ।
ਉਹ ਚੱਲ, ਉਹ ਮੇਰੀ ਗੱਲ ਸੁਣ, ਬਹੁਤੀ ਅੱਤ ਤੂੰ ਵੀ ਨਾ ਚੁੱਕ, ਸ਼ਾਮਾਂ ਤੱਕ ਵੇਖ ਲਾ ਤੇ ਸ਼ਾਇਦ ਦਾ ਫੋਨ ਫਾਨ ਆ ਜੇ।
ਤੁਸੀਂ ਤੇ ਕਹਿਣ ਡੇ ਸ਼ਾਮਾਂ ਤੱਕ ਵੇਖ ਲਾ, ਪਰ ਮੇਰੇ ਕੋਲ ਨਹੀਂ ਨਾ ਰਿਹਾ ਜਾਣ ਡਿਆ। ਕਮ ਸੇ ਕਮ ਨਿਆਣਾ ਫੋਨ ਹੀ ਚੁੱਕ ਲੇ ਤੇ ਫੋਨ ਚੁੱਕ ਕੇ ਦੱਸ ਦੇ ਮੰਮੀ ਮੈਂ ਇੱਥੇ ਆ, ਤੇ ਮੈਂ ਵੀ ਚੈਨ ਨਾਲ ਬਹਿ ਜਾ।
ਹੁਣ ਮੈਂ ਵੀ ਕਿੱਥੇ ਵੇਖ ਕੇ ਆਵਾਂ? ਤੇਰੇ ਅੰਦਰ ਬੰਬੀਆਂ ਸਭ ਬੋਲਦੀਆਂ ਲੋਕਾਂ ਦੀਆਂ।
ਤੇ ਫੋਨ ਹੀ ਕਰ ਲਓ ਕਿਸੇ ਨੂੰ ਫਿਰ।
ਫੋਨ ਯਾਰ ਕਿਹਨੂੰ ਕਰਾਂ, ਤੈਨੂੰ ਪਤਾ ਹੋਵੇ ਕਿੱਥੇ ਗਿਆ ਕਿੱਥੇ ਗਿਆ ਫੇਰ ਹੀ ਆ।
ਤੇ ਹੁਣ ਅਸੀਂ ਲੱਭਾਂਗੇ ਤੇ ਫੇਰ ਹੀ ਉਹਨੇ ਲੱਭਿਆ ਜਾਣਾ, ਹੁਣ ਕੀ ਕਰੀਏ?
ਉਹ ਚੱਲ ਕੋਈ ਨੀ, ਸ਼ਾਮਾਂ ਤੱਕ ਵੇਖ ਲਾ।
ਇਹਨਾਂ ਨੇ ਤੇ ਕਹਿਤਾ ਸ਼ਾਮਾਂ ਤੱਕ ਵੇਖ ਲਾ, ਪਰ ਮੈਂ ਕੀ ਕਰਾਂ, ਮੈਨੂੰ ਚੈਨ ਨਹੀਂ ਆਉਣ ਡਿਆ। ਇਦਾਂ ਕਰਨੀ ਆ, ਇਹਦੀ ਭੂਆ ਨੂੰ ਫੋਨ ਲਾਉਣੀ ਆ। ਹੈਲੋ, ਸਤਿ ਸ਼੍ਰੀ ਅਕਾਲ ਭੈਣ ਜੀ। ਹਾਂ ਠੀਕ ਠਾਕ, ਤੁਸੀਂ ਸੁਣਾਓ? ਹਾਂਜੀ ਹਾਂਜੀ। ਇਹ ਮੈਂ ਪੁੱਛਣਾ ਸੀ ਵੀ ਪਿੰਦਰ ਤਾਂ ਨਹੀਂ ਆਇਆ ਤੁਹਾਡੇ ਕੋਲ? ਨਹੀਂ ਆਇਆ? ਅੱਛਾ, ਨਹੀਂ ਨਹੀਂ, ਉਦਾਂ ਹੀ ਉਦਾਂ ਹੀ। ਹਾਂਜੀ, ਉਹ ਨਾ ਗਿਆ ਸੀ ਕਿਤੇ ਆਪਣੇ ਯਾਰ ਦੋਸਤ ਨਾਲ, ਮੈਂ ਸ਼ਾਇਦ ਆਉਂਦਾ ਆਉਂਦਾ ਤੁਹਾਡੇ ਕੋਲ ਗਿਆ ਹੋਵੇ। ਹਾਂ ਹਾਂ, ਠੀਕ ਠਾਕ ਸਭ। ਚਲੋ ਠੀਕ ਆ, ਮੈਂ ਫਿਰ ਕਰੂੰਗੀ ਤੁਹਾਨੂੰ ਫੋਨ। ਲੈ, ਉੱਥੇ ਵੀ ਨਹੀਂ ਹੈਗਾ। ਹਾਏ ਰੱਬਾ, ਹੁਣ ਕੀ ਕਰਾਂ? ਚੱਲ ਇਹਦੀ ਮਾਸੀ ਨੂੰ ਕਰਨੀ ਆ। ਲੈ, ਇਹਨੇ ਕਿਹੜਾ ਫੋਨ ਚੁੱਕਣਾ ਹੁੰਦਾ ਵਾ।
ਉਹ ਮੇਰੀ ਗੱਲ ਸੁਣ, ਰਾਤੀ ਜਦੋਂ ਸੁੱਤੇ ਆ ਤੇ ਕਿੰਨੇ ਕੁ ਵਜੇ ਲੰਮੇ ਪਿਆ ਸੀ ਉਹ?
ਮੇਰੀ ਗੱਲ ਸੁਣੋ, ਰਾਤੀ ਤੇ ਘਰੇ ਹੀਗਾ, ਰਾਤੀ ਮੈਂ ਰੋਟੀ ਵੀ ਖਵਾ ਲਈ ਇਹਨੂੰ, ਪਰ ਨਾ ਪਤਾ ਨਹੀਂ ਕੀ ਗੱਲ ਆ, ਕੁਛ ਲੱਭਦਾ ਫਿਰਦਾ ਸੀਗਾ।
ਲੱਭਣਾ ਕੀ ਰਾਤ ਉਹਨੇ ਇੱਥੋਂ?
ਪਤਾ ਨਹੀਂ, ਜਿੱਦਾਂ ਨਾ ਬੰਦਾ ਕਾਹਲੀ ਕਾਹਲੀ ਚ ਹੁੰਦਾ ਵਾ ਨਾ, ਤੇ ਏਦਾਂ ਹੀਗਾ। ਤੇ ਪਰ ਮੈਂ ਨਾ ਪੁੱਛਣ ਪੁੱਛਣ ਕਰਦੀ ਰਹੀ, ਮੈਂ ਫੇਰ ਚੁੱਪ ਕਰ ਗਈ। ਮੈਂ ਮੁੰਡੇ ਨੇ ਫੇਰ ਮੇਰੇ ਗਲ ਪੈ ਜਾਣਾ, ਮੰਮੀ ਤੂੰ ਸ਼ੱਕ ਹੀ ਕਰਦੀ ਰਹਿੰਦੀ ਆ। ਤੇ ਮੈਂ ਵੀ ਆਣ ਕੇ ਸੌਂ ਗਈ ਤੇ ਮੈਨੂੰ ਨੀਂਦ ਆ ਗਈ ਮੁੜ ਕੇ।
ਉਹ ਮੈਂ ਤੇ ਹਾਰ ਕੇ ਉਹ ਮੈਂ ਵੀ ਹਾਰ ਕੇ ਹਰਚ ਵਾਲਾ ਮੁੰਡੇ ਨੂੰ ਕੀਤਾ ਫੋਨ। ਉਹ ਮੈਂ ਉਹਨਾਂ ਲਾਗੇ ਬਹਿੰਦਾ ਖਲੋਂਦਾ ਕਿ ਵੇਖ ਵੇ ਜਾ ਕੇ।
ਕੀ ਆਂਦਾ ਵਾ? ਤੇ ਉਹ ਕੀ ਆਂਦਾ?
ਉਹ ਵੀ ਕਹਿੰਦਾ ਅੰਕਲ ਜੀ ਇੱਥੇ ਨਹੀਂ ਆਇਆ।
ਹਾਏ ਰੱਬਾ, ਚੱਲ ਕਿੱਥੇ ਗਿਆ ਵਾ? ਮੈਨੂੰ ਤਾਂ ਸਮਝ ਨਹੀਂ ਆਉਣ ਡਈ, ਟੈਨਸ਼ਨ ਹੋਣ ਡੈ ਪਈ ਜੇ ਮੈਨੂੰ ਤਾਂ ਹੁਣ, ਘਬਰਾਹਟ ਵੀ ਹੋਣ ਡਈ, ਕੀ ਕਰਾਂ?
ਉਹ ਚੱਲ ਸ਼ਾਮਾਂ ਤੱਕ ਵੇਖ ਲੈ, ਫਿਰ ਜਾਂਦੇ ਕਿਸੇ ਨਾ ਕਿਸੇ ਪਾਸੇ।
ਤੁਸੀਂ ਇਦਾਂ ਕਰੋ, ਹੋਰ ਵੀ ਕਿਸੇ ਨੂੰ ਫੋਨ ਕਰਕੇ ਪੁੱਛੋ।
ਉਹ ਜਿੰਨਾ ਕੁ ਮੇਰਾ ਦਿਮਾਗ ਡਿਆ ਨਾ ਕੰਮ ਕਰਨ, ਓਨਾ ਕੁ ਮੈਂ ਡਿਆ ਵਾਂ ਲੋਕਾਂ ਨੂੰ ਫੋਨ ਕਰਨ।
ਇਦਾਂ ਤੇ ਕਦੀ ਉਹ ਸੌਖੇ ਘਰਾਂ ਨਿਕਲਿਆ ਹੀ ਨਹੀਂਗਾ।
ਤੇਰਾ ਕੀ ਇਰਾਦਾ ਮੈਂ ਹੱਥ ਹੱਥ ਰੱਖ ਕੇ ਬੈਠਾ ਉਹਨਾਂ ਦਾ?
ਬੈਠੇ ਤੇ ਨਹੀਂ ਗਏ, ਪਰ ਮੈਨੂੰ ਪਤਾ ਨਹੀਂ ਕੀ ਹੋਣ ਡਿਆ ਜੇ। ਛੇਤੀ ਕਰੋ, ਲੱਭੋ ਮੁੰਡੇ ਨੂੰ।
ਜਾਨਾ ਵਾਂ।
ਹਾਏ, ਹੁਣ ਮੈਂ ਕੀ ਕਰਾਂ, ਕਿਹਨੂੰ ਫੋਨ ਕਰਾਂ ਮੈਂ? ਮੈਂ ਤਾਂ ਕਿਸੇ ਨੂੰ ਹੁਣ ਫੋਨ ਵੀ ਨਹੀਂ ਕਰ ਸਕਦੀ, ਨਾ ਕਿਸੇ ਦਾ ਨੰਬਰ ਮੇਰੇ ਕੋਲ ਵਾ।
ਯਾਰ ਜਿਸ ਤਰ੍ਹਾਂ ਨਸ਼ੇ ਪੱਤੇ ਕਰਦਾ ਸੀ, ਕਿਤੇ ਵੱਧ ਘੱਟ ਖਾ ਕੇ ਤੇ ਕਮਾ ਕਮੂਚ ਨਾ ਕਿਤੇ ਪਿਆਰ ਏ। ਤੇ ਜੇ ਇਹਦੀ ਮਾਂ ਨਾਲ ਗੱਲ ਕੀਤੀ ਨਾ, ਉਹਨੇ ਹੁਣੇ ਰੋਣਾ ਚਾਲੂ ਕਰ ਦੇਣਾ ਵਾ। ਤੇ ਯਾਰ ਕਰੀਏ ਤੇ ਕਰੀਏ ਕੀ ਹੁਣ? ਹੁਣ ਇਸ ਤਰ੍ਹਾਂ ਹੀ ਆ, ਮਾੜਾ ਮੋਟਾ ਕਿਤੇ ਵੇਖਨੇ ਆ, ਫਿਰ ਤੁਰ ਕੇ ਜੇ ਕਿਤੇ ਲੱਭ ਪਏ ਤੇ। ਜੇ ਕਿਤੇ ਹੋਰ ਕਿਤੇ ਜਾਂਦਾ, ਮਾੜਾ ਮੋਟਾ ਫੋਨ ਤੇ ਕਰਦਾ। ਅੱਗੇ ਜਾਂਦਾ ਹੁੰਦਾ ਸੀ ਤੇ ਮਾੜਾ ਮੋਟਾ ਦੱਸ ਜਾਂਦਾ ਹੁੰਦਾ ਸੀ, ਮੈਂ ਪਾਪਾ ਦਾ ਫਲਾਣੇ ਥਾਂ ਚੱਲਿਆ, ਢਿੰਗੜੇ ਥਾਂ ਚੱਲਿਆ। ਕੱਲ ਤਾਂ ਦੱਸਿਆ ਵੀ ਨਹੀਂ ਕੁਛ। ਹੁਣ ਬੰਦਾ ਕਰੇ ਤੇ ਕਰੇ ਕੀ? ਚੱਲ ਕੋਈ ਗੱਲ ਨਹੀਂ, ਮਹਾਰਾਜ ਸੱਚਾ ਪਾਤਸ਼ਾਹ ਮੇਰੇ ਪੁੱਤ ਨੂੰ ਕਿਤੇ ਤੱਤੀ ਵਾਰ ਨਾ ਲੱਗਣ ਦੀ, ਜਿੱਥੇ ਵੀ ਕਿਤੇ ਚੰਗਾ ਹੀ ਹੋਵੇ।
ਘਰ ਦਾ ਤੇ ਕੋਨਾ ਕੋਨਾ ਛਾਣ ਮਾਰਿਆ ਵਾ।
ਦੱਸ ਮੈਂ ਹੁਣ ਕੀ ਕਰਾਂ? ਮੈਂ ਵੀ ਤੇ ਤੁਹਾਡੇ ਲਾਗੇ ਹੀ ਆ, ਮੈਂ ਕਿਹੜੀ ਉਹਦੇ ਨਾਲ ਵੱਜੀ ਆ?
ਉਹਨੂੰ ਤੂੰ ਹੀ ਭੂਵੇ ਚਾੜਿਆ ਸੀ।
ਮੈਂ ਉਹਨੂੰ ਕੀ ਕਿਹਾ ਸੀ? ਇਹੋ ਹੀ ਵੀ ਮੈਂ ਕਿਹਾ ਘਰ ਉਹਨੂੰ ਕੀ ਬਿਠਾਲਣਾ, ਪੜ੍ਹਨੇ ਪਾ ਦਿੰਨੇ ਆ।
ਹੁਣ ਸੰਨੀ ਵੀ ਨਹੀਂ ਆਉਣ ਡਿਆ, ਪਤਾ ਨਹੀਂ ਕਿੱਥੇ ਚਲ ਗਿਆ ਵਾ।
ਆ ਜਾਂਦਾ ਵਾ ਸ਼ਨੀ ਵੀ।
ਡੈਡੀ ਹੈ ਨਹੀਂ ਉਹ ਕਿਤੇ, ਮੈਂ ਪਤਾ ਕੀਤਾ ਸੀ ਸਾਰੇ।
ਲੱਗਾ ਪਤਾ ਲੱਗ ਤੁਹਾਨੂੰ ਕਿਤੇ ਹੈ?
ਹੈ ਨਹੀਂ ਕਿਤੇ ਨਹੀਂ ਲੱਭਣ ਦੀ। ਨਹੀਂ ਕਿਤੇ ਲੱਭਣ ਦੀ।
ਆ ਗਈ ਆ ਫਿਰ ਸਿਰ ਤੇ ਸਵਾਹ।
ਮੈਂ ਕਹਿੰਦਾ ਹਾਂ ਨਾ ਤੁਹਾਨੂੰ ਵੀ ਮੰਮੀ ਨੇ ਭੂਏ ਚੜਾਇਆ ਸੀ, ਠੀਕ ਆ?
ਕੱਖ ਨਹੀਂ ਹੋ ਰਹਿ ਗਿਆ, ਰੁਲ ਗਈ ਹੋਈ ਇੱਜ਼ਤ ਮੇਰੀ ਤੇ।
ਉੱਠ ਡੈਡੀ ਤੂੰ, ਕੋਈ ਨਹੀਂ।
ਉਹ ਮੈਂ ਕਿਹੜਾ ਮੂੰਹ ਲੈ ਕੇ ਬਾਹਰ ਨਿਕਲਣਾ ਓਏ। ਉਹ ਬੇੜਾ ਗਰਕ ਹੋ ਗਿਆ ਓਏ ਇਹਦਾ, ਇਹ ਜੰਮਦੀ
ਉੱਥੇ ਅੰਦਰ ਚੱਲੋ,
ਉੱਠ ਡੈਡੀ, ਚੱਲ
ਮਰ ਜਾਂਦੀ।
ਉੱਥੇ ਅੰਦਰ ਚੱਲੋ।
ਉੱਠ, ਅੰਦਰ ਆ।
ਉਹ ਨਾ ਮੈਨੂੰ ਛੇੜੋ, ਰਹਿਣ ਦੋ।
ਨਹੀਂ, ਤੂੰ ਉੱਠ ਇੱਕ ਮਿੰਟ।
ਇੱਥੇ ਹੋ ਜੇ ਇਹਦਾ, ਇਹਦਾ ਕੱਖ ਨਾ ਰਹੇ ਇਹਦਾ।
ਚਲ ਮੰਮੀ, ਪਰੇ ਲਾ ਤੂੰ, ਤੇਰਾ ਸਿਆਪਾ ਹੀ ਸਾਰਾ।
ਆਇਆ ਵੇ, ਮੈਂ ਕੀ ਆਖਿਆ ਪਾਪੀਓ, ਮੈਂ ਕਾਹਨੂੰ ਪੇਚ ਪੈ ਗਈ ਅੰਤਰੀ ਨੂੰ?
ਆਹੋ।
ਮੈਂ ਕਿਹਾ ਇਹ ਅੰਤਰੀਏ ਨਾ ਇਹ ਕੰਮ ਕਰੀ, ਇਹਦਾ ਬੇੜਾ ਬਹਿ ਗਈ ਨਖੱਤੀ ਦਾ।
ਚੁੱਪ ਕਰੋ ਅੰਮ ਜੀ, ਤੁਹਾਨੂੰ ਮੈਂ ਪਹਿਲਾਂ ਹੀ ਕਹਿੰਦੀ ਹੁੰਨੀ ਹਾਂ।
ਇਹ ਸਾਰੇ ਮੇਰੇ ਦੁਆਲੇ ਹੋ ਗਏ। ਨਹੀਂ, ਮੈਂ ਕਹਿੰਦੀ ਮੇਰੀ ਧੀ ਇਹ ਕੰਮ ਕਰੇ, ਮੇਰਾ ਕਿਹੜਾ ਜੀ ਕਰਦਾ ਸੀ? ਮੈਨੂੰ ਕਿਉਂ ਨਹੀਂ ਜੀਣ ਦਿੰਦੇ? ਕਰੇ ਕਰੇ ਖੱਤੀ ਆ ਹੀ ਜਾਏ ਭਾਉਂਦੇ
ਤੁਹਾਨੂੰ ਤੇ ਮੈਂ ਕਿਹਾ ਸੀ ਉਦੋਂ ਵੀ ਵੀ ਇਹਨੂੰ ਕਰ ਲਓ ਵਾਸਤੇ, ਤੁਹਾਨੂੰ ਮੈਂ ਪਹਿਲਾਂ ਦੱਸਿਆ ਸੀਗਾ, ਤੁਸੀਂ ਵੀ ਨਹੀਂ ਮੰਨਦੇ।
ਖੱਤੀ ਨੂੰ ਆਖਿਆ,
ਚੁੱਪ ਕਰੋ ਅੰਮ ਜੀ, ਜੋ ਹੋਣਾ ਹੀ ਹੋ ਗਿਆ ਵਾ, ਹੁਣ ਉਹਨੇ ਵਾਪਸ ਹੀ ਆ ਜਾਣਾ ਹੈਗਾ।
ਬੜਾ ਸਮਝਾਇਆ, ਅੰਤਰੀਏ ਖੱਤੀਏ ਤੇਰਾ ਰਹੇ ਕੱਖ ਨਾ, ਬਰਬਾਦੀ ਕਰਕੇ ਰੱਖ ਗਈ ਸਾਡੇ ਘਰ ਦੀ। ਮੈਂ ਹੁਣ ਕੀ ਕਰੂੰਗੀ?
ਹਾਏ ਹਾਏ ਅੰਮ ਜੀ, ਉੱਠੋ ਤਾਂ, ਉਹ ਜੋ ਹੋਣਾ ਸੀ ਉਹ, ਚੁੱਪ ਕਰੋ ਹੁਣ।
ਨਹੀਂ, ਮੈਨੂੰ ਨਹੀਂ ਛੱਡਣਾ ਇਹਨਾਂ ਅੰਤਰਿਆਂ ਨੇ, ਨਹੀਂ ਛੱਡਣਾ।
ਚੱਲ ਉੱਠੋ ਤਾਂ ਤੁਸੀਂ।
ਆਏ ਨਹੀਂ, ਦਫਾ ਹੋ ਜਾ ਮੇਰੇ ਸਾਹਮਣੇ ਉਹ, ਮੈਨੂੰ ਨੀ ਚੰਗੀ ਲੱਗਦੀ ਹੈਗੀ।
ਚੱਲ ਆਓ ਤਾਂ, ਉੱਠੋ, ਚੁੱਪ ਕਰੋ ਤੁਸੀਂ।
ਮੈਂ ਤੈਨੂੰ ਕਿਹਾ ਮੈਨੂੰ ਹੱਥ ਨਾ ਲਾ। ਮੈਂ ਕੀ ਕਰਾਂਗੀ? ਮੈਂ ਕਿਹੜਾ ਮੂੰਹ ਖਾਲਾਂਗੀ ਲੋਕਾਂ ਨੂੰ?
ਚੱਲ ਚੁੱਪ ਕਰੋ ਹੁਣ ਤੁਸੀਂ।
ਆਏ ਰੱਬਾ, ਮੇਰੀ ਧੀ ਨੇ ਕੀ ਕੀਤਾ ਮੇਰੇ ਨਾਲ?
ਉਹ ਸੰਨੀ, ਮੈਂ ਨਹੀਂ ਬਚਣਾ, ਮੈਂ ਮਰ ਜਾਣਾ ਈ ਓਏ। ਉਹ ਜਾ ਮੈਨੂੰ ਵੀ ਜ਼ਹਿਰ ਲਿਆ ਦੇ, ਮੈਂ ਵੀ ਖਾ ਕੇ ਮਰ ਜਾ।
ਉਹ ਡੈਡੀ, ਤੂੰ ਕਿਉਂ ਕੋ ਮਰਨਾ, ਟੈਨਸ਼ਨ ਨਾ ਲੈ, ਮੈਨੂੰ ਲੱਭ ਲੈਣ ਦੇ ਇੱਕ ਵਾਰੀ, ਠੀਕ ਆ?
ਮੇਰੇ
ਮੈਂ ਵੇਖੀ ਕਿਦਾਂ ਨਿੱਕੇ ਨਿੱਕੇ ਟੋਟੇ ਕਰਕੇ ਰੋੜ ਕੇ ਆਉਣਾ ਨਹਿਰ 'ਚ, ਨਾਲ ਉਹਦੇ ਵੀ ਰੋੜੂੰਗਾ ਜਿਹਦੇ ਨਾਲ ਗਈ ਆ ਉਹ।
ਉਹ ਮੇਰਾ ਕੱਖ ਨਹੀਂ ਰਿਹਾ ਓਏ, ਮੇਰੀ ਪੱਗ ਰੋਲ ਗਈ, ਉਹ ਮੇਰੀ ਪੱਗ ਰੋਲ ਗਈ। ਮੈਂ ਕਿਹੜੇ ਮੂੰਹ ਨਾਲ ਬਾਹਰ ਨਿਕਲਾਂ?
ਤੂੰ ਤੂੰ ਚੁੱਪ ਕਰ ਡੈਡੀ, ਇੱਕ ਵਾਰੀ ਮੈਨੂੰ ਲੱਭ ਲੈਣ ਦੇ ਹੁਣ, ਠੀਕ ਆ? ਲੱਭ ਲੈਣ ਦੇ ਮੈਨੂੰ।
ਉਹ ਕੱਖ ਨਹੀਂ ਰਹਿ ਗਿਆ ਓਏ, ਮੈਨੂੰ ਲਿਆ ਦੇ ਕੋ, ਮੈਂ ਵੀ ਖਾ ਕੇ ਮਰ ਜਾ, ਮੈਨੂੰ ਮੁਕਾ ਲੈਣ ਦੇ ਆਪਣਾ ਕੰਮ।
ਉਹ ਪਾਣੀ ਲਿਆ ਸਰਨਾ, ਪਾਣੀ ਲਿਆਈ।
ਉਹ ਤੂੰ ਕਿਤੇ ਡੁੱਬ ਕੇ ਮਰ ਜਾਂਦੀ, ਉਹ ਨਿੱਕੀ ਹੁੰਦੀ ਕਿਤੇ ਮਰ ਜਾਂਦੀ, ਉਹ ਜਦੋਂ ਜੰਮੀ ਹੈ, ਤੇਰਾ ਕੱਖ ਨਾ ਰਹੇ।
ਉਹ ਮੈਂ ਬਥੇਰਾ ਮੰਮੀ ਨੂੰ ਕਹਿੰਦਾ ਰਿਹਾ, ਬਥੇਰਾ ਮੰਮੀ ਨੂੰ ਕਹਿੰਦਾ ਰਿਹਾ, ਠੀਕ ਆ? ਮੈਂ ਕਹਿੰਦਾ ਰਿਹਾ, ਮੈਂ ਕਿਹਾ ਮੈਨੂੰ ਇਹਦੇ ਲੱਛਣ ਨਹੀਂ ਉਹ ਸਹੀ ਲੱਗਦੇ, ਉਹ ਨਹੀਂ ਉਹ ਸਹੀ ਲੱਗਦੇ, ਠੀਕ ਆ?
ਉਹ ਜਾ ਇਹਨੂੰ ਆਵਾਜ਼ ਮਾਰ ਕੇ ਲਿਆ, ਇਹਦੇ ਨਾਲ ਮੈਂ ਗੱਲ ਕਰਾਂ ਜਰਾ ਕੁ। ਇਹ ਆਂਦੀ ਹੁੰਦੀ ਤੂੰ ਕੁੜੀ ਦੇ ਮਗਰ ਪਿਆ ਰਹਿਣਾ ਵਾ। ਉਹ ਤੇਰਾ ਕੱਖ ਨਾ ਰਹੇ, ਉਹ ਥੇ ਕਰ ਗਈ, ਉਹ ਘਰ ਦਾ ਕੱਖ ਨਹੀਂ ਉਹ ਰਹਿਣ ਦਿੱਤਾ ਸਾਡਾ।
ਕੋਈ ਗੱਲ ਨਹੀਂ ਡੈਡੀ, ਲੱਭ ਲੈਂਦੇ ਮੈਨੂੰ ਇੱਕ ਵਾਰੀ, ਬਣਦਾ ਵੇਖੀ ਕੀ ਇਹਨਾਂ ਦੋਵਾਂ ਦਾ। ਜਿਹਦੇ ਨਾਲ ਗਈ ਆ ਉਹ ਵੀ ਨਹੀਂ ਰਹੂਗਾ ਜਿੰਦਾ, ਤੇ ਜਿੰਦਾ ਮੈਂ ਇਹਨੂੰ ਨਹੀਂ ਰਹਿਣ ਦਿੰਦਾ ਹੁਣ। ਨਿੱਕੇ ਨਿੱਕੇ ਟੋਟੇ ਕਰਕੇ ਨੱਪ ਕੇ ਆਉਂਗਾ ਮੈਂ।
ਉਹ ਸਾਰੇ ਟੱਬਰ ਦਾ ਸਿਰ ਇਸੇ ਕਰਕੇ ਪੀੜ ਕਰਨ ਡਿਆ ਸੀ, ਸਾਰੇ ਬਿਮਾਰ ਪਏ, ਪਤਾ ਨਹੀਂ ਕੀ ਖਵਾਲ ਗਈ ਸਾਨੂੰ ਰੋਟੀ।
ਕੀ ਪਤਾ ਰਾਤ ਗੋਲੀਆਂ ਗੋਲੀਆਂ ਦੇ ਗਈ ਹੋਣੀ ਆ।
ਸੜ ਗਈ ਕਿਸਮਤ ਦੇ ਅੰਤਰੀਏ, ਕਿੱਥੇ ਚਲ ਗਈ ਅਨਖੱਤੀਏ, ਕਿਹੜੇ ਖੂਹ ਖਾਤੇ 'ਚ ਪੈ ਗਈਆਂ?
ਚੱਲ ਨਾ ਨਾ ਕਲਪੋ ਜੀ, ਨਾ ਕਲਪੋ, ਕੀ ਪਤਾ ਇੱਥੇ ਲਾਗੇ ਛਾਗੇ ਕਿਤੇ ਗਈ ਹੋਵੇ, ਆ ਜੇ ਤੇ ਦਿਮਾਗ 'ਚ ਪੈ ਜੇ ਕੋਹੇ ਦੇ।
ਆਏ ਨੀ, ਆਏ ਨੀ, ਇਹਨਾਂ ਮੈਨੂੰ ਨਹੀਂ ਛੱਡਣਾ। ਮੈਂ ਕੀ ਕਰਾਂ? ਮੇਰਾ ਨਹੀਂ ਜੀਣ ਜੋਗੀ ਛੱਡ ਕੇ ਗਈ ਨਹੀਂ ਕਲਿਆਣੀ।
ਹੁਣ ਉੱਥੇ ਰੋਈ ਜਾਂਦੀ ਆ, ਉਹ ਡਿਆ ਈ ਤੇਰੀ ਜਾਨ ਨੂੰ ਰੋਣ।
ਮੈਂ ਅੰਤਰਿਓ ਲੈ ਕੇ ਬਹਿ ਗਏ ਜੇ ਦੋਵੇਂ ਪਿਓ ਪੁੱਤ।
ਆਹੋ, ਤੈਨੂੰ ਕਹਿੰਦਾ ਮੈਂ ਤੇ, ਠੀਕ ਆ? ਤੈਨੂੰ ਕਹਿੰਦਾ ਨਾ ਮੈਂ।
ਤੂੰ ਕਹਿੰਦੀ ਨਹੀਂ ਮੇਰੀ ਕੁੜੀ ਨਹੀਂ ਏਦਾਂ ਦੀ, ਮੇਰੀ ਕੁੜੀ ਨਹੀਂ ਏਦਾਂ ਦੀ।
ਤੇ ਤੁਹਾਡੀ ਰੋਕ ਟੋਕ ਨਹੀਂ ਲੈ ਕੇ ਬਹਿ ਗਈ ਮੈਨੂੰ।
ਆਹ ਹੁਣ ਸਾਡੇ ਨਾਲ ਕਰੀ ਜਾ, ਉਹਨਾਂ ਨੂੰ ਕਹੀ ਜਾ।
24 ਘੰਟੇ ਉਹਦੇ ਪੇਚ ਪਏ, 24 ਘੰਟੇ ਉਹਦੇ ਪੇਚ ਪਏ।
ਮੈਨੂੰ ਲੱਭ ਲੈਂਦੇ, ਵੇਖੀ ਮੈਂ ਕਿੱਦਾਂ ਟੋਟੇ ਕਰਦਾ ਉਹਦੇ ਨਿੱਕੇ ਨਿੱਕੇ। ਨਾਲ ਜਿਹਦੇ ਨਾਲ ਭੱਜੀ ਆ ਉਹਦੇ ਵੀ ਕਰੂੰਗਾ ਤੇ ਨਾਲ ਉਹਦੇ ਵੀ ਕਰੂੰਗਾ।
ਮੈਂ ਤੂੰ ਤੇ ਨਿੱਕੀ ਜਿਹੀ ਦੇ ਟੋਟੇ ਕਰਦਾ ਉਤਰਿਆ, ਕਰ ਲੈ ਟੋਟੇ ਹੁਣ।
ਆਹੋ, ਉਧਰ ਵੀ ਤੂੰ ਬਚਾ ਲਈ ਨਾ ਮੈਨੂੰ। ਜਿੱਦਣ ਤੂੰ ਮੈਨੂੰ ਦੱਸਿਆ ਵੀ ਫੋਨ ਕਰਦੀ ਫੜੀ ਗਈ, ਉਧਰ ਵੀ ਤੂੰ ਬਚਾਇਆ ਉਹਨੂੰ, ਨਹੀਂ ਤੇ ਉਧਰ ਵੀ ਮੈਂ ਉਹਨੂੰ ਮਾਰ ਦੇਣਾ ਸੀਗਾ। ਅੱਜ ਇਹ ਨੌਬਤ ਨਹੀਂ ਆਉਣੀ ਇੱਥੋਂ ਤੱਕ।
ਨੀ ਕਿਹੜੀ ਮਾਂ ਆਂਦੀ ਆ ਮੇਰੀ ਧੀ ਆ ਕੰਮ ਕਰੇ, ਮੈਨੂੰ ਇਹ ਦੱਸ ਮੈਨੂੰ।
ਚੱਲ
ਮੈਂ ਚਾਹੁੰਦੀ ਸੀ ਅੰਤਰਿਆ ਕਿਉਂ ਮੇਰੇ ਪੇਸ਼ ਪੈ ਗਏ ਜੇ, ਉਹਨੂੰ ਵੀ ਨਹੀਂ ਛੱਡਦੇ ਉਹਨੂੰ।
ਤੇਰੀ ਵਜ੍ਹਾ ਨਹੀਂ ਹੋਇਆ ਜੋ ਹੋਇਆ, ਤੇਰੀ ਵਜ੍ਹਾ ਨਹੀਂ ਹੋਇਆ ਉਹ।
ਕੀ ਪਤਾ ਕਿਹੜੀ ਖਪੇ ਨਹੀਂ ਖੱਤੇ ਪੈ ਗਈ।
ਮੈਨੂੰ ਲੱਭ ਲੈਂਦੇ, ਮੈਂ ਬਹਿਣਾ ਨਹੀਂ ਮੈਂ ਹੁਣ ਚੈਨ ਨਾਲ, ਵੇਖੀ।
ਚੱਲ ਚੁੱਪ ਕਰ ਹੁਣ, ਚੁੱਪ ਕਰ,
ਲੜ ਗਈ ਕਿਸਮਤ।
ਚੱਲ ਚੁੱਪ ਕਰ। ਆਪੇ ਕੀ ਪਤਾ ਚੰਗਾ ਹੀ ਕੋਈ ਹੋਵੇ ਤੇ ਆ ਜਾਏ ਮੁੜ ਕੇ। ਚੁੱਪ ਕਰੋ ਤੁਸੀਂ।
ਮੰਮੀ ਡੈਡੀ, ਮੈਂ ਤੁਹਾਡੇ ਨਾਲ ਨਾ ਇੱਕ ਗੱਲ ਕਰਨੀ ਹੈ। ਮੇਰੇ ਤੋਂ ਨਾ ਬੜੀਆਂ ਗਲਤੀਆਂ ਹੋਈਆਂ ਨੇ ਤੇ ਤੁਸੀਂ ਨਾ ਮੈਨੂੰ ਦੋਵੇਂ ਜਣੇ ਮਾਫ਼ ਕਰ ਦਿਓ। ਮੈਨੂੰ ਪਤਾ ਵਾ ਕਿ ਮਾਂ ਪਿਓ ਆਪਣੇ ਬੱਚਿਆਂ ਵਾਸਤੇ ਜੋ ਵੀ ਸੋਚਦੇ ਆ ਨਾ, ਚੰਗਾ ਹੀ ਸੋਚਦੇ ਆ, ਪਰ ਪਹਿਲਾਂ ਸਾਨੂੰ ਇਹ ਚੀਜ਼ ਦੀ ਸਮਝ ਨਹੀਂ ਹੁੰਦੀ। ਜਦੋਂ ਟਾਈਮ ਲੰਘ ਜਾਂਦਾ ਵਾ ਨਾ ਤੇ ਫਿਰ ਪਤਾ ਲੱਗਦਾ ਵਾ। ਤੇ ਤੁਸੀਂ ਮੈਨੂੰ ਨਾ ਮਾਫ਼ ਕਰ ਦਿਓ।
ਮੰਮੀ, ਆਹ ਵੇਖੀ, ਨਰਮੀ ਹੋ ਗਏ।
ਕੀ ਗੱਲ ਹੋਈ ਆ?